ਵਪਾਰ ਮੰਡਲ ਦੇ ਸਾਰੇ ਯੂਨੀਅਨ ਦੇ ਪ੍ਰਧਾਨ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਚਦੇਵਾ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦੇਵਰਾਜ ਸ਼ਰਮਾ ਅੰਕਲ ਤੇ ਮੇਰੇ ਦੂਰੋਂ ਨੇੜੇ ਆਏ ਸਾਰੇ ਵੱਡੇ ਭਰਾ, ਛੋਟੇ ਭਰਾ ਤੇ ਬਹੁਤ ਹੀ ਸਤਿਕਾਰਯੋਗ ਸਾਡੇ 'ਚ ਪਹੁੰਚੇ ਅੱਜ ਸਾਡੇ ਪਰਿਵਾਰ 'ਚ ਸ਼ਾਮਲ ਹੋਏ ਸਾਡੇ ਲੋਕ ਸਭਾ ਦੇ ਕੈਂਡੀਡੇਟ ਕਾਕਾ ਬਰਾੜ ਜੀ। ਮੈਂ ਇਹਨਾਂ ਦਾ ਪਹਿਲਾਂ ਦਿਲੋਂ ਧੰਨਵਾਦ ਕਰਦਾ ਤੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਸਭ ਤੋਂ ਪਹਿਲਾਂ ਉਸ ਗੁਰੂ ਸਾਹਿਬ ਦੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਰਮਾਂ ਲਈ ਕਿਸਮਤ ਵਾਲੇ ਨੂੰ ਇਹ ਮੌਕਾ ਮਿਲਦਾ ਜਦੋਂ 543 ਬੰਦਿਆਂ 'ਚ ਕਿਸੇ ਦਾ ਨਾਮ ਆਉਣਾ ਹੋਵੇ। ਕਿਸੇ ਤੋਂ ਵੋਟ ਲੈਣੀ ਬਹੁਤ ਔਖੀ ਹੈ ਤੇ ਵੋਟ ਲੈ ਕੇ 5 ਸਾਲ ਕੰਮ ਕਰਨਾ ਉਹ ਵੀ ਕੋਈ ਏਡਾ ਸੌਖਾ ਨਹੀਂਗਾ। ਕਈਆਂ ਦਾ ਤਾਂ ਰਿਕਾਰਡ ਆਪਾਂ ਵੇਖ ਲਿਆ, ਐਮਪੀ ਰਹਿ ਕੇ ਲੋਕ ਸਭਾ 'ਚ ਵੀ ਨਹੀਂ ਗਏ ਹੋਣੇ ਮੈਨੂੰ ਲੱਗਦਾ, ਤੇ ਜਾਂ ਕੱਲੀ ਹਾਜ਼ਰੀ ਲਾ ਕੇ ਕੱਲੀ ਤਨਖਾਹ ਲੈ ਕੇ ਆ ਗਏ ਹੋਣੇ, ਇਹ ਵੀ ਤੁਹਾਡੇ ਸਾਹਮਣੇ ਹੀ ਹੋਇਆ। ਮੈਨੂੰ ਲੱਗਦਾ ਪੂਰੀ ਲੋਕ ਸਭਾ 'ਚ ਜਿੰਨੇ ਐਮਪੀ ਆਪਣੇ ਹਲਕੇ ਨੇ ਹੰਢਾਏ, ਸ਼ਾਇਦ ਹੀ ਕਿਸੇ ਐਮਪੀ ਨੇ ਹੰਢਾਏ। ਕਿਉਂ ਜੀ? ਸੋ ਉਹਨਾਂ ਨੂੰ ਆਪਾਂ ਵੇਖ ਲਿਆ ਬੜੀ ਚੰਗੀ ਤਰ੍ਹਾਂ। ਹੁਣ ਤਾਂ ਕਈਆਂ ਨੂੰ ਗਾਹਕ ਵੀ ਨਹੀਂ ਲੱਭਦਾ ਵੀ ਅਸੀਂ ਦੇਣਾ ਕਿਹੜਾ ਹੈ, ਐਡੇ ਹਾਲਾਤ ਮਾੜੇ ਆ ਇੱਥੇ। ਬਾਕੀ 2022 ਵਿੱਚ ਤੁਸੀਂ ਉਹ ਕੰਮ ਕਰਤਾ ਜਿਹੜਾ ਜ਼ਿੰਦਗੀ 'ਚ ਕਦੇ ਹੋ ਹੀ ਨਹੀਂ ਸਕਦਾ। ਸੋ ਇੱਕ ਵਾਰੀ ਹੋਰ ਜੇ ਤੁਹਾਨੂੰ ਲੱਗਦਾ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਬਾਕੀਆਂ ਨੇ ਤੇ ਕਹਿਤਾ, ਪਰ ਮੈਂ ਇਸ ਗੱਲੋਂ ਨਹੀਂ ਕਹਿ ਸਕਦਾ। ਜੇ ਤਾਂ ਤੁਹਾਨੂੰ ਲੱਗਦਾ ਵੀ 2 ਸਾਲਾਂ 'ਚ ਆਮ ਲੋਕਾਂ ਲਈ ਕੰਮ ਹੋਏ ਹੈ, ਤੁਹਾਡੀ ਸਰਕਾਰ ਨੇ ਕੀਤੇ ਹੈ, ਤਾਂ ਬਿਲਕੁਲ ਬਈ ਝਾੜੂ ਤੇ ਵੋਟ ਲਾਇਓ, ਕਾਕਾ ਬਰਾੜ ਜੀ ਨੂੰ ਵੋਟ ਪਾਇਓ, ਨਹੀਂ ਨਾ ਪਾਇਓ, ਤੁਹਾਨੂੰ ਕੋਈ ਇਤਰਾਜ਼ ਨਹੀਂ। ਆਉਣਾ ਹਰੇਕ ਨਹੀਂ ਹੈ, ਜਿਹੜੇ ਪਹਿਲਾਂ ਰਹਿ ਕੇ ਗਏ ਉਹ ਵੀ ਆਉਣਗੇ, ਜਿਹੜੇ ਨਹੀਂ ਰਹੇ, ਜਿਹੜੇ ਨੂੰ ਟਿਕਟ ਹੁਣ ਮਿਲੀ ਉਹ ਵੀ ਆਉਣਗੇ। ਪਰ ਵੇਖੋ, ਸੋਚ ਸਮਝ ਕੇ ਬੜਾ ਵੱਡਾ ਫੈਸਲਾ ਹੈ, ਛੋਟਾ ਨਹੀਂ ਗਾ। ਭਗਵੰਤ ਮਾਨ ਜੀ ਨੇ ਇੱਕ ਰੀਤ ਸਭ ਤੋਂ ਪਹਿਲਾਂ ਚੰਗੀ ਸ਼ੁਰੂ ਕੀਤੀ। ਕੋਈ ਉਂਗਲ ਖੜੀ ਕਰਕੇ ਕਹਿ ਦੇਵੇ ਵੀ 2 ਸਾਲਾਂ 'ਚ ਕਿਸੇ ਤੇ ਨਜਾਇਜ਼ ਪਰਚਾ ਹੈ ਤਾਂ ਮੈਂ ਦੇਣਦਾਰ ਹਾਂ ਉਸ ਗੱਲ ਦਾ, ਬਾਕੀ ਤਾਂ ਛੱਡ ਦਿਓ। ਨਾਲੇ ਜੇ ਕੋਈ ਘਰੇ ਆ ਗਿਆ ਉਹਨੂੰ ਖਾਲੀ ਵੀ ਨਹੀਂ ਮੋੜਿਆ, ਇਹ ਵੀ ਰਿਕਾਰਡ ਹੈ ਆਪਣਾ। ਕਿਉਂਕਿ ਬਹੁਤ ਕੁਝ ਜ਼ਿੰਦਗੀ 'ਚ ਵੇਖਿਆ ਸੀ, ਬਹੁਤ ਕੁਝ ਮੌਕਾ ਮਿਲਿਆ, ਬੜਾ ਔਖਾ ਰਗੜ ਰਗੜ ਕੇ ਮੌਕਾ ਮਿਲਿਆ।
ਸੋ ਇਹ ਨਹੀਂ ਕੋਈ ਕਹਿ ਸਕਦਾ ਵੀ ਮੇਰੇ ਕੋਲ ਕੋਈ ਆਇਆ ਮੈਂ ਉਹਨੂੰ ਖਾਲੀ ਮੋੜਤਾ। ਹਾਂ, ਜਿਹੜਾ ਕੋਈ ਗਲਤ ਹੈ ਉਹਨੂੰ ਬਈ ਜਵਾਬ ਦੇਣਾ ਵੀ ਬਣਦਾ ਹੀ ਹੈ। ਸੋ ਬਾਕੀ ਤੁਹਾਡਾ ਦਿਲੋਂ ਧੰਨਵਾਦ ਹੈ, ਅੱਜ ਪਹਿਲੀ ਸ਼ੁਰੂਆਤ 'ਚ ਤੁਸੀਂ ਇੰਨਾ ਪਿਆਰ ਬਖਸ਼ਿਆ। ਇਹ ਇਹਨਾਂ ਦਾ ਇਲੈਕਸ਼ਨ ਨਹੀਂਗਾ, ਇਹ ਆਪਣਾ ਆਪਦਾ ਇਲੈਕਸ਼ਨ ਹੈ, ਕਿਉਂਕਿ ਮੈਨੂੰ ਲੱਗਦਾ ਹੈ ਜਿੰਨੇ ਕੈਂਡੀਡੇਟ ਸਾਰੇ ਹੀ jalalabad ਤੋਂ ਹੈ, ਬਾਕੀ ਸਾਰੇ ਤੁਹਾਨੂੰ ਬਰਾੜ ਸਾਹਿਬ ਛੱਡ ਕੇ ਸਾਰੇ ਇੱਥੋਂ ਹੀ ਆਉਣੇ। ਵੇਖਿਓ ਤੁਸੀਂ, ਜਿਹੜੇ ਰਹਿ ਗਏ ਨਾ ਪਹਿਲਾਂ ਉਹ ਵੀ ਇੱਥੋਂ ਹੀ ਆਉਣੇ ਆ, ਇਹ ਵੀ ਕਲੀਅਰ ਹੈ। ਸਾਨੂੰ ਵੀ ਆਦਾ ਪਤਾ ਲੱਗੂਗਾ ਅਸੀਂ ਕੀ ਕੀਤਾ, ਕਿਉਂ ਜੀ? ਨਾਲੇ ਅਸੀਂ ਇੱਥੇ ਉਲਝਾਈ ਰੱਖਾਂਗੇ, ਤੁਸੀਂ ਬੋਝ ਨਾ ਪਾਓ, ਬਾਕੀ ਸਾਂਭ ਲੈ ਜੇ, ਸਾਡੀ ਕੋਈ ਟੈਨਸ਼ਨ ਨਹੀਂ। ਇਹ ਵੀ ਕੋਈ ਛੋਟੀ ਗੱਲ ਨਹੀਂ ਕਿ ਭਾਈ ਐਂ ਮੈਨੂੰ ਜਦੋਂ ਪਾਰਟੀ ਨੇ ਟਿਕਟ ਦਿੱਤੀ ਨਾ, ਮੈਨੂੰ ਕਹਿੰਦੇ ਕਿਵੇਂ ਰਹੂਗਾ, ਲੜ ਲੈਂਗੇ? ਮੈਂ ਕਿਹਾ ਤੁਸੀਂ ਦੇ ਦਿਓ, ਜੇ ਰੂੜੀਆਂ ਤੇ ਨਾ ਚੜਾ ਦੇ ਤੇ ਮੇਰਾ ਨਾਮ ਬਦਲ ਦਿਆ ਜੇ, ਵੇਖ ਲਓ ਬਾਈ। ਹੁਣ ਤਾਂ ਬਾਬੇ ਦੀ ਐਡੀ ਕਿਰਪਾ, ਪਾਰਟੀ ਦਾ ਵੀ ਪੂਰਾ ਆਸ਼ੀਰਵਾਦ ਹੈ, ਲੋਕਾਂ ਨੇ ਮੌਕਾ ਵੀ ਦੇਤਾ, ਕੰਮ ਕਾਰ ਵੀ ਵੇਖ ਲਿਆ। ਜੇ ਕਿਸੇ ਤੋਂ 1 ਰੁਪਈਏ ਦੇ ਵੀ ਆਵਾਜ਼ਾਰ ਆ ਤਾਂ ਵੀ ਦੇਣਦਾਰ ਆ ਬਾਈ। 2 ਸਾਲਾਂ 'ਚ ਨਹੀਂ ਐਮਐਲਏ ਬਣਦੇ ਸੀ, ਦਲਾਲ ਨਾਲ ਹੀ ਆ ਜਾਂਦੇ ਸੀ 15-20। ਦੱਸੋ ਬਿੱਟੂ ਵੀਰ ਜੀ, ਸਹੀ ਹੈ ਜਾਂ ਗਲਤ ਹੈ? ਹੈਂ? ਜੇ ਆ ਬਣੇ 92 ਚ ਬਣੇ, ਉਹ ਘਰ ਦਾ ਲਾਣਾ ਬਣੇ ਐਡਾ ਤਕੜਾ ਸੀ, ਕਮਾਲ ਕਰਤੀ ਬਾਈ। 30-35 ਜਣੇ ਸੀ, ਰਿਕਾਰਡ ਟੁੱਟ ਗਿਆ, ਉਹ ਲੁੱਟ ਕੇ ਲੈ ਗਿਆ, ਉਧਰ ਲੈ ਗਿਆ, ਹੁਣ ਠੁੱਡੇ ਖਾਂਦੇ ਫਿਰਦੇ ਆ। ਮਗਰਲੇ ਦੂਜੇ ਆ ਗਏ ਆ ਢਵਾਈ ਵਾਲੇ, ਉਹਨਾਂ ਨੇ ਉਦੋਂ ਕਮਾਲ ਕਰਤੀ। ਅੱਜ ਕੋਈ ਮੁੰਛਾ ਆ ਗਿਆ, ਕੋਈ ਦੂਜਾ ਆ ਗਿਆ, ਕੋਈ ਤੀਜਾ ਪੈ ਗਿਆ, ਸਮਝ ਨਹੀਂ ਆਉਂਦੀ ਸੀ ਜਾਣਾ ਕਿਹਦੇ ਕੋਲੇ ਤੇ ਕਰਨਾ ਕਿਹਨੇ। ਕਿਉਂ ਬਈ? ਉਸ ਤੋਂ ਬਾਅਦ 13 ਸੀਟਾਂ ਪੰਜਾਬ ਦੀਆਂ, 13 ਐਮਪੀ ਬਣ ਜਾਣ ਤੇ 8-10 ਪਹਿਲਾਂ ਨੇ, 25-30 ਜਣੇ ਵਾਹਣੀ ਪਾਈ ਫਿਰਨਗੇ, ਯਾਦ ਰੱਖਿਆ ਜੀ। ਬਾਕੀ ਤੁਹਾਡੀ ਕਿਰਪਾ ਰਹੀ ਤਾਂ ਮਾਰਜਨ ਵੀ ਚੰਗਾ ਆਊਗਾ, ਇਹ ਵੀ ਗੱਲ ਕਲੀਅਰ ਹੈ। ਕਿਸੇ ਪਾਸੇ ਕੋਈ ਕਮੀ ਨਹੀਂ, ਨਾ ਸਰਕਾਰ ਨੇ ਕਿਸੇ ਨਾਲ ਫਰਕ ਰੱਖਿਆ। ਹਰ ਗਰੀਬ ਦੀ ਵੀ ਗੱਲ ਸੁਣੀ ਹੈ। ਨਹੀਂ ਤਾਂ ਬਿਜਲੀ ਵਾਲੀ ਗੱਲ ਹੈ, ਕਦੇ ਜ਼ਿੰਦਗੀ 'ਚ ਸੁਣਿਆ ਸੀ ਕਦੇ ਜਨਰਲ ਕੈਟਾਗਰੀ ਨੂੰ ਬਿਜਲੀ ਮਾਫ ਹੋ ਸਕਦੀ ਹੈ? ਦੱਸੋ ਬਈ ਅੰਕਲ, ਦੱਸੋ ਜੀ। ਮੈਂ ਐਮਐਲਏ ਹਾਂ, ਮੈਨੂੰ ਵੀ 2-3 ਮਹੀਨੇ ਪਿੱਛੋਂ ਬਿੱਲ ਨਹੀਂ ਆਇਆ। ਤੁਸੀਂ ਇਹ ਵੇਖ ਲਓ ਆਮ ਬੰਦੇ ਨੂੰ ਕਿਵੇਂ ਆ ਸਕਦਾ। ਹਾਂ, ਜਿਹੜਾ ਦੋ ਹੀਟਰ ਠੋਕ ਕੇ ਰੱਖਦਾ ਫਿਰ ਉਹਨੂੰ ਕੋਈ ਨਾ ਕੋਈ ਤਾਂ ਆਊਗਾ, ਫਿਰ ਉਹਦੇ ਤੇ ਕੀ ਗੱਲ ਹੈ। ਸੋ ਬਰਾੜ ਸਾਹਿਬ, ਇੰਨੀ ਬੇਨਤੀ ਹੈ, ਇਹ ਵੋਟ ਤਾਂ ਤੁਸੀਂ ਲੈ ਜਾਣੀ, ਇਹਨਾਂ ਨੇ ਪਾ ਵੀ ਦੇਣੀ ਹੈ, ਪਰ ਘੱਟੋ ਘੱਟ ਉਹ ਰੋਲ ਅਦਾ ਕਰਿਓ ਵੀ ਤੁਹਾਨੂੰ ਲੋਕ ਯਾਦ ਕਰਨ, ਬਸ ਇੰਨੀ ਬੇਨਤੀ ਹੈ ਤੁਹਾਡੇ ਤੋਂ। ਬਾਕੀ ਜਿਹੜਾ ਬੰਦਾ ਇਮਾਨਦਾਰੀ ਦੀ ਗੱਲ ਕਰਦਾ ਉਹਨੂੰ ਅੰਦਰ ਦੇ ਦਿੰਦੇ, ਐਡੂ ਵੱਡੀ ਚਮਤਕਾਰੀ ਸਰਕਾਰ ਨਹੀਂ ਕੋਈ ਹੋਣੀ ਬਾਈ।
ਹੁਣ ਕਹਿੰਦੇ ਜੀ ਕੇਜਰੀਵਾਲ ਨੇ ਪੈਸੇ ਲੈ ਲਏ। ਯਾਰ, ਉਹ ਤਾਂ ਲੱਭੇ ਨਹੀਂ ਕਿੱਥੇ ਲਏ ਐ। ਤੁਸੀਂ ਕਾਗਜ਼ਾਂ 'ਚ 60 ਕਰੋੜ ਰੁਪਏ ਰੇੜੀ ਕੋਲ ਲਿਆ, ਉਹਦੀ ਰੀ ਰੋਲਾ ਪਾ ਲਿਆ, ਸਮਝ ਨਹੀਂ ਆਉਂਦੀ ਯਾਰ। ਦੇਖੋ, ਅਰਵਿੰਦ ਕੇਜਰੀਵਾਲ ਨੇ ਕਿਸੇ ਤੋਂ ਲਿਆ ਵੀ ਕੀ ਹੈ? ਤੁਸੀਂ ਆਪ ਦੱਸੋ। ਹਾਂ, ਇਹਨਾਂ ਲੀਡਰਾਂ ਨੂੰ ਨੱਥ ਪਾਤੀ, ਲੋਕਾਂ ਨੂੰ ਗਲੀਆਂ 'ਚ ਆਉਣ ਲਾਤਾ। ਜਿਹੜੇ ਲੀਡਰ ਘਰੇ ਬਹਿ ਕੇ ਇਹ ਚਿੱਟੇ ਕੁੜਤੇ ਪਾ ਕੇ ਮਾਵਾ ਲਾ ਕੇ ਰਹਿੰਦੇ ਸੀ ਸੜਕਾਂ ਤੇ, ਵੋਟਾਂ ਮੰਗਣੀਆਂ ਉਹਨਾਂ ਸੇ ਬੜੀਆਂ ਔਖੀਆਂ ਕਰਤੀ ਕੇਜਰੀਵਾਲ ਨੇ। ਇਹ ਸਭ ਤੋਂ ਚੰਗਾ ਕੰਮ ਕੀਤਾ। ਨਹੀਂ ਤਾਂ ਸ਼ਾਇਦ ਸਾਡੇ ਵਰਗੇ ਤਾਂ ਨਾਰੇ ਲਾਉਣ ਤੇ ਵੀ ਰੱਖਣੇ ਸੀ, ਲੋਕਾਂ ਨੇ ਐਮਐਲਏ ਬਣਾ ਦਿੱਤਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਬਈ, ਆਪਦੀ ਆਪਦੀ ਜ਼ਿੰਮੇਵਾਰੀ ਪੂਰੀ ਲਿਓ, ਕਿਉਂਕਿ ਇੱਕ ਮਹੀਨਾ ਤੁਸੀਂ ਕਿਤੇ ਵੀ ਨਾ ਜਾਓ, ਇੱਕ ਮਹੀਨੇ 'ਚ ਜਿੰਨੇ ਤੁਹਾਡੇ ਕੋਲ ਦੁਕਾਨ ਤੇ ਕਸਟਮਰ ਆਉਂਦੇ ਐ, ਜੇ ਬੰਦਾ ਉਹਨਾਂ ਨੂੰ ਇੰਪ੍ਰੈਸ ਕਰ ਜਾਵੇ ਤਾਂ ਮੈਨੂੰ ਨਹੀਂ ਲੱਗਦਾ jalalabad 'ਚ ਲੀਡ ਘਟ ਜੂਗੀ। ਆਪਾਂ ਆਸੇ ਪਾਸੇ ਦੇ ਜ਼ਿੰਮੇਦਾਰ ਨਹੀਂਗੇ, ਆਪਾਂ ਇਕੱਲੇ jalalabad ਦੇ ਜ਼ਿੰਮੇਦਾਰ ਹਾਂ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਚੁੱਕ ਸਾਹਿਬ ਦੀ ਦੁਕਾਨ ਤੇ ਸਾਡਾ ਪੂਰਾ ਵਪਾਰ ਮੰਡਲ ਹੈ, ਸਭ ਦਾ ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਲੋਕ ਸਭਾ ਦੇ ਕੈਂਡੀਡੇਟ ਜਗਦੀਪ ਸਿੰਘ ਕਾਕਾ ਬਰਾੜ ਜੀ ਨੂੰ ਤੁਹਾਡੇ ਸਾਹਮਣੇ ਆਪਦੇ ਵਿਚਾਰ ਰੱਖਣਗੇ।
ਬੜੀ ਖੁਸ਼ੀ ਹੋਈ, ਬੜੀ ਸ਼ਾਰਟ ਟਾਈਮ ਦੇ ਵਿੱਚ ਵਪਾਰ ਮੰਡਲ jalalabad ਨੇ ਜਿਹੜਾ ਇੰਨਾ ਇਕੱਠ ਕੀਤਾ ਕਿ ਇੰਨੇ ਲੋਕ ਇੱਥੇ ਪਹੁੰਚੇ ਆ। ਸਾਰੇ ਹੀ ਵਪਾਰ ਮੰਡਲ ਦਾ ਦਰਜਾ ਬਦਰਜਾ ਅਹੁਦੇਦਾਰਾਂ ਦਾ, ਸਾਡੇ ਵਿੱਚ ਬੈਠੇ ਜ਼ਿਲ੍ਹਾ ਪ੍ਰਧਾਨ ਜੀ ਦਾ, Fazilka ਦੇ ਜ਼ਿਲ੍ਹਾ ਪ੍ਰਧਾਨ ਜੀ ਦਾ, ਦੇਵਰਾਜ ਸ਼ਰਮਾ ਜੀ ਜਿਹੜੇ ਬੈਠੇ ਆ, ਮੇਰੇ ਨਾਲ ਸਾਡੇ ਕੋਆਪਰੇਟਿਵ ਦੇ ਪੰਜਾਬ ਦੇ ਚੇਅਰਮੈਨ ਜਗਦੇਵ ਬਾਮ ਜੀ ਆਏ ਆ, ਉਹਨਾਂ ਦਾ, ਜਸ਼ਨ ਬਰਾੜ ਜੀ ਜਿਹੜੇ ਮੁਕਤਸਰ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦਾ, ਤੇ ਤੁਹਾਡੇ ਦਰਜਾ ਬਦਰਜਾ ਜਿੰਨੇ ਵੀ ਅਹੁਦੇਦਾਰ ਹੈ, ਜਿੰਨੇ ਵੀਰ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲਾਂ ਬੋਲਦਿਆਂ ਐਮਐਲਏ ਸਾਹਿਬ ਨੇ ਪੰਜਾਬ ਸਰਕਾਰ ਦੇ ਜਿਹੜੇ ਕੀਤੇ ਹੋਏ ਕੰਮ ਹੈ ਉਹ ਦੱਸੇ। ਸਭ ਤੋਂ ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ, ਐਮਐਲਏ ਅਸੀਂ ਵੀ ਹਾਂ। ਮੈਂ ਕੋਈ 2014 ਤੋਂ ਆਮ ਆਦਮੀ ਪਾਰਟੀ ਨਾਲ ਜੁੜਿਆ। ਤੁਹਾਡੇ ਚੋਂ ਕਈ ਵਰਕਰ ਵੀ ਮੇਰੇ ਕੋਲੇ ਘਰੇ ਵੀ ਗਏ ਹੋਏ। ਪਹਿਲਾਂ ਤਾਂ ਜਿਹੜਾ ਐਮਐਲਏ ਸਾਹਿਬ ਨੇ ਗੱਲ ਕਹੀ ਕਿ ਭੱਜਣਾ, ਵੋਟਾਂ ਲੈ ਕੇ ਭੱਜ ਨਾ ਜਾਇਆ ਜੀ, ਇਹਦਾ ਯਕੀਨ ਦਿਵਾਉਣਾ ਵੀ ਮੈਂ ਭੱਜਦਾ ਭੁੱਜਦਾ ਨਹੀਂ, ਭੱਜਦਾ ਨਹੀਂ ਆ, ਇੱਥੇ ਹੀ ਆ, ਕਿਉਂਕਿ ਕੋਈ ਬਾਹਲੀ ਦੂਰ ਨਹੀਂ, ਮੈਂ ਵੀ ਤੁਹਾਡੇ ਨੇੜੇ ਹੀ ਆ, ਅੱਧ ਵਿਚਾਲੇ ਜਿਹੀ ਆ, ਜਵਾਰੇ ਵਾਲਾ ਪਿੰਡ ਆ ਮੇਰਾ। ਤੇ ਜਿਹੜੀ ਗੱਲ ਪੰਜਾਬ ਸਰਕਾਰ ਦੇ ਕੰਮਾਂ ਦੀ ਹੈ, ਪੰਜਾਬ ਦੇ ਵਿੱਚ ਪਹਿਲੀ ਸਰਕਾਰ ਹੈ ਜਿਹਨੇ 43,000 ਨੌਕਰੀਆਂ ਦਿੱਤੀਆਂ, ਔਰ ਉਹ ਨੌਕਰੀਆਂ ਕਿਸ ਕਿਸਮ ਦੀਆਂ ਦਿੱਤੀਆਂ? ਨਾ ਤਾਂ ਐਮਐਲਏ ਸਾਹਿਬ ਦੀ ਸਿਫਾਰਿਸ਼ ਨਾਲ ਦਿੱਤੀਆਂ, ਨਾ ਮੈਂ ਐਮਐਲਏ ਮੇਰੀ ਸਿਫਾਰਿਸ਼ ਨਾਲ ਦਿੱਤੀਆਂ, ਨਾ ਕੋਈ ਜ਼ਿਲ੍ਹਾ ਪ੍ਰਧਾਨ ਦੀ ਸਿਫਾਰਿਸ਼ ਨਾਲ ਦਿੱਤੀਆਂ। ਜਿਹੜਾ ਬੱਚਾ ਪੜ੍ਹ ਕੇ ਕੁਆਲੀਫਾਈ ਕਰ ਗਿਆ, ਉਹਨੂੰ ਨੌਕਰੀ ਮਿਲੀ, ਔਰ ਉਹਦੇ 'ਚ ਗਰੀਬ ਤੋਂ ਗਰੀਬ ਘਰਾਂ ਦੇ ਬੱਚੇ ਹੈ। ਇਹ ਸਭ ਤੋਂ ਵੱਡੀ ਗੱਲ ਗਰੀਬਾਂ ਲਈ ਹੋਈ ਹੈ, ਕਿਉਂਕਿ ਅੱਗੇ ਜਿਹਦੇ ਕੋਲੇ 5, 7, 10 ਲੱਖ ਰੁਪਈਆ ਹੁੰਦਾ ਸੀ, ਉਹ ਤਾਂ ਸੋਚਦਾ ਸੀ ਕਿ ਮੈਂ ਬੱਚੇ ਨੂੰ ਕੋਈ ਕਲਰਕ ਕਲਰਕ ਲਵਾ ਲਾਂ, ਜਾਂ ਜੇ ਕਰੋੜਾਂ ਵਾਲਾ ਸੀ ਉਹ ਕੋਈ ਵੱਡੀ ਨੌਕਰੀ ਭਾਲਦਾ ਸੀ। ਅੱਜ ਗਰੀਬ ਤੋਂ ਗਰੀਬ ਬੱਚਾ ਇਹ ਸੋਚ ਸਕਦਾ ਘਰ ਦੇ ਵਿੱਚ ਬੈਠਾ ਕਿ ਮੈਂ ਪੜ੍ਹ ਕੇ ਨੌਕਰੀ ਲੈ ਸਕਦਾ। ਇਹ ਪਹਿਲੀ ਵਾਰ ਹੋਇਆ। ਜਿਹੜਾ ਮੈਂ ਤੁਹਾਡੇ ਐਮਐਲਏ ਸਾਹਿਬ ਨੂੰ ਵਧਾਈ ਦਿੰਦਾ, ਜਿਹੜਾ ਇਹਨਾਂ ਨੇ ਟੇਲਾਂ ਤੇ ਪਾਣੀ, ਪੰਜਾਬ ਸਰਕਾਰ ਨੇ ਵੀ ਵਾਅਦਾ ਕੀਤਾ ਸੀ ਤੇ ਸਭ ਤੋਂ ਵੱਧ ਹਿੰਮਤ ਵੀ ਇਹਨਾਂ ਨੇ ਕੀਤੀ ਹੈ, ਭਾਵੇਂ ਉਹ ਸਾਡਾ ਖੋਹ ਕੇ ਲਿਆਈ ਹੈ, ਪਾਣੀ ਪਹੁੰਚਾਇਆ ਟੇਲਾਂ ਤੇ। ਜਿਹੜੀ ਬਿਜਲੀ ਪੰਜਾਬ ਸਰਕਾਰ ਨੇ ਦਿੱਤੀ ਹੈ, ਉਹ ਹਰੇਕ ਇਨਸਾਨ ਨੂੰ ਫਾਇਦਾ ਹੋਇਆ। ਅੱਗੇ ਮੋਟਰਾਂ ਚੱਲਦੀਆਂ ਸੀ, 8 ਘੰਟੇ ਅਨਾਉਂਸਮੈਂਟ ਹੋ ਜਾਂਦੀ ਸੀ, ਕਦੇ 2 ਘੰਟੇ ਚੱਲ ਗਈ, ਕਦੇ 3 ਘੰਟੇ ਚੱਲ ਗਈ। ਐਤਕੀਂ ਮੋਟਰਾਂ ਬੰਦ ਕਰਨੀਆਂ ਜਾਣੀਆਂ ਪਈਆਂ ਝੋਨੇ ਦੇ ਸੀਜ਼ਨ ਦੇ ਵਿੱਚ। ਕਣਕ ਦੇ ਸੀਜ਼ਨ ਦੇ ਵਿੱਚ ਜਿਹੜਾ ਕੋਈ ਡੀਜ਼ਲ ਬਾਲਦਾ ਸੀ ਇੰਜਨ ਤੇ, ਹਰੇਕ ਪਰਿਵਾਰ ਦਾ 10-15 ਹਜ਼ਾਰ ਰੁਪਈਆ ਉਹਦਾ ਲੱਗ ਜਾਂਦਾ ਸੀ, ਕਿਸੇ ਦਾ 20 ਲੱਗ ਜਾਂਦਾ ਸੀ, ਉਹ ਸਾਰਾ ਫਾਇਦਾ ਹੋਇਆ। ਹਰੇਕ ਪਰਿਵਾਰ ਨੂੰ ਜਿਹੜੇ ਬਿਜਲੀ ਦੇ ਬਿੱਲ ਹੈ, ਉਹ ਕਿਸੇ ਨੂੰ 2000, ਕਿਸੇ ਨੂੰ 10,000, ਕਿਸੇ ਨੂੰ 20,000 ਦਾ ਫਾਇਦਾ ਉਹਦੇ ਚ। ਬੜੀ ਵੱਡੀ ਗੱਲ ਹੈ ਕਿ ਇੱਕ ਬੰਦਾ 20,000 ਦੀ ਨੌਕਰੀ ਤੇ ਲੱਗਿਆ, 15,000 ਦੀ ਨੌਕਰੀ ਤੇ ਲੱਗਿਆ, ਉਹਨੂੰ 2, 4, 5 ਹਜ਼ਾਰ ਰੁਪਈਆ ਬਿੱਲ ਆ ਜਾਂਦਾ ਸੀ, ਉਹਨੂੰ ਭਰਨਾ ਬਹੁਤ ਔਖਾ। ਉਹ ਸਰਖਰੂ ਹੋ ਗਿਆ ਉਹਦੇ ਤੋਂ। ਜਿਹੜਾ ਕੋਈ ਬਾਹਲਾ ਵੱਡਾ ਉਹਦਾ ਝੱਲ ਜਾਂਦਾ ਹੈ। ਆਮ ਬੰਦੇ ਲਈ ਬਹੁਤ ਵੱਡੀ ਮੁਸ਼ਕਲ ਸੀ ਕਿ ਉਹ 20,000 ਰੁਪਈਆ ਨੌਕਰੀ ਤਨਖਾਹ ਲਿਆ ਕੇ ਤੇ ਉਹ ਬਿੱਲ ਭਰ ਕੇ ਆਵੇ, ਉਹ ਤੋਂ ਸਰਖਰੂ ਹੋਇਆ। ਇਹ ਜਿਹੜੀਆਂ ਸਾਰੀਆਂ ਸਕੀਮਾਂ ਹੈ, ਇਹ ਪੰਜਾਬ ਸਰਕਾਰ ਨੇ ਬੜਾ ਸੋਚ ਸਮਝ ਕੇ ਕਿ ਜਿਹੜਾ ਫਾਇਦਾ ਉਹ ਥੱਲੇ ਤਾਈਂ ਪਹੁੰਚੇ। ਮੈਂ ਨਾਰਾਜ਼ ਹੋ ਸਕਦਾ ਕਿ ਮੇਰਾ ਕੋਈ ਰਿਸ਼ਤੇਦਾਰ ਨੌਕਰੀ ਨਹੀਂ ਲੱਗਿਆ, ਐਮਐਲਏ ਸਾਹਿਬ ਨਾਰਾਜ਼ ਹੋ ਸਕਦੇ ਆ ਕਿ ਮੇਰਾ ਕੋਈ ਦੋਸਤ ਜਾਂ ਬੰਦਾ ਨੌਕਰੀ ਨਹੀਂ ਲੱਗਿਆ, ਤੁਹਾਡੇ ਤੋਂ ਕੋਈ ਨਾਰਾਜ਼ ਹੋ ਸਕਦਾ, ਪਰ ਉਹ ਲੋਕ, ਲੱਖਾਂ ਲੋਕ ਘਰਾਂ ਦੇ ਵਿੱਚ ਬੈਠੇ ਖੁਸ਼ ਹੈ ਜਿਨ੍ਹਾਂ ਦਾ ਬੱਚਾ ਬਿਨਾਂ ਕਿਸੇ ਸਿਫਾਰਿਸ਼ ਤੋਂ ਤੇ ਬਿਨਾਂ ਕਿਸੇ ਦੇ ਕੋਲੇ ਗਿਆ ਲੱਗ ਗਿਆ। ਇਹਨਾਂ ਸਰਕਾਰਾਂ ਨੇ ਆਪਣੇ ਤੇ ਇੱਕ ਐਸਾ ਜਾਲ ਬੁਣਿਆ ਸੀ ਜਿਹੜੇ ਜਾਲ ਦੇ ਵਿੱਚੋਂ ਆਪਾਂ ਹੌਲੀ ਹੌਲੀ ਨਿਕਲਣਾ, ਥੋੜਾ ਨਿਕਲੇ ਆ, ਬਾਕੀ ਹਜੇ ਉੱਤੇ ਜਾਲ ਲਮਕਦਾ ਹੈ। ਮੈਂ ਤੁਹਾਨੂੰ ਉਦਾਹਰਨ ਵਜੋਂ ਦੱਸਦਾ ਕਿ ਇਹਨਾਂ ਸਰਕਾਰਾਂ ਨੇ ਕਿਸ ਕਿਸਮ ਦੇ ਜਾਲ ਬੁਣੇ ਸੀ। ਇੱਕ ਜਾਤੀ ਸਰਟੀਫਿਕੇਟ ਬਣਨਾ ਹੁੰਦਾ, ਜੇ ਜੱਟ ਸਿੱਖ ਦਾ ਬੱਚਾ ਹੈ ਤਾਂ ਰਾਸ਼ਟਰਪਤੀ ਉਹਨੂੰ ਐਸਸੀ ਨਾਲ ਨਹੀਂ ਲਾਉਂਦਾ। ਜੇ ਐਸਸੀ ਬੱਚਾ ਹੈ ਤਾਂ ਰਾਸ਼ਟਰਪਤੀ ਕੋਲੇ ਕੋਈ ਪਾਵਰ ਨਹੀਂ ਕਿ ਉਹਦਾ
ਸਾਰੀ ਜ਼ਿੰਦਗੀ ਕਾਂਗਰਸ ਦੀ ਸੇਵਾ ਕੀਤੀ ਹੈ, ਹੁਣ ਤੁਹਾਡੀ ਕਰੀ ਜਾਂਦੇ। ਕੀ ਹਾਲ ਹੈ ਜਨਾਬ?